ਸਾਰੇ YouTube ਮੈਂਬਰਾਂ ਨੂੰ ਸਤਿ ਸ੍ਰੀ ਅਕਾਲ। ਸਾਡੀ ਨਵੀਂ ਵੀਡੀਓ ਤੁਹਾਡਾ ਸਵਾਗਤ ਆ। ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਅੱਜ ਅਸੀਂ ਕੰਮ ਸਮਾਪਤ ਕਰਕੇ ਤੁਰ ਪਏ ਯੂਪੀ ਤੋਂ, ਟਾਲਬੇਟ ਤੋਂ। ਭਾਈ ਬੈਠੇ ਉੱਤੇ, ਭਾਈ ਜੀਤੂ ਕਰਾਉਣ ਐਡੀ ਟੈਂਕੀ ਫੁੱਲ।
ਮੈਂ ਤਾਂ ਇਹ ਵੀ ਸਾਡਾ ਉਸਤਾਦ ਹੈਗਾ ਸੀ।
ਝੀਰੀ ਸਾਡੇ ਨੂੰ ਲੱਗਾ ਇੱਥੋਂ ਦਾ ਯੂਪੀ ਦਾ ਪਾਣੀ, ਤੇ ਇਹਦੀਆਂ ਤੇ ਗੱਲਾਂ ਹੀ ਨਹੀਂ ਮੁੱਕਦੀਆਂ। ਤੇ ਨਾਲ ਹੀ ਭਰਨ ਡਿਆ ਪਿਆ ਪਾਣੀ, ਆਂਦਾ ਜਾਂਦੀ ਵਾਰ ਦਾ ਯੂਪੀ ਦਾ ਪਾਣੀ ਮੈਂ ਪੀ ਲਾਂ ਤੇ ਲੱਗ ਜੇ ਨਾਲ ਮੈਨੂੰ
ਨਾਲ ਖੜਨਾ ਪਿੰਡ।
ਪਿੰਡਾਂ ਦਾ ਖੜਨਾ।
ਭਾਜੀ ਤੇ ਹੱਥ ਖਾਲੀ ਪੈਂਦੇ ਜੇ ਗੱਲ
ਇੱਥੇ ਰੇਟ ਹੈਗਾ ਡੀਜ਼ਲ ਦਾ ਸਤਾਸੀ ਪੁਆਇੰਟ ਬਹੱਤਰ ਰੁਪਏ।
ਪੰਮੇ ਉਸਤਾਦ ਨਾਲ ਭਾਜੀ ਹੋ ਗਈ ਗੱਲ।
ਹੋ ਗਈ ਹੈ।
ਹਾਂਜੀ, ਇਹ ਪਹਿਲੋਂ ਭਾਜੀ ਜਿੱਥੇ ਕਹਿੰਦਾ ਸੀ ਨਾ ਕੋਈ ਤੁਰੇਗਾ।
ਇੰਨੀ ਕੁ ਹੋਈ ਟੈਂਕੀ ਭਾਜੀ?
ਆ ਪਹਿਲਾਂ ਆਂਦਾ ਵੀ ਨਹੀਂ ਪਹੁੰਚਣੀ ਤੇ ਹੁਣ ਆਂਦਾ ਪਹੁੰਚ ਜਾਣੀ।
ਪੈ ਗਿਆ ਦਸ ਹਜ਼ਾਰ ਦਾ।
ਹੈਂ,
ਅਠਾਈਆਂ ਦਾ ਪੈ ਜਾਣਾ ਆ।
ਅਠਾਈ ਹਜ਼ਾਰ ਦਾ।
ਓਏ, ਵਿੱਚ ਨਾ ਸ਼ਰਤ ਲਾ ਦੇ ਵੀ ਫੋਰਮੈਨ ਦੀ ਤੇ ਮੇਰੀ ਸ਼ਰਤ ਲੱਗੀ ਪੰਜੀ ਹਜ਼ਾਰ ਨਾਲ ਪਿੰਡ ਪਹੁੰਚਾਉਣੀ ਸੀ।
ਇੱਧਰ ਸ਼ਰਤ ਲੱਗ ਗਈ ਆ ਭਾਜੀ ਦੀ ਤੇ ਜੀਤੂ ਫੋਰਮੈਨ ਦੀ।
ਹਾਂ, ਪੱਚੀ ਹਜ਼ਾਰ ਦਾ।
ਸ਼ਰਤ ਲੱਗੀ ਆ ਵੀ ਭਾਜੀ ਆਂਦੇ ਵੀ ਪੰਜੀ ਹਜ਼ਾਰ ਚ ਪਹੁੰਚ ਜਾਊ ਮਸ਼ੀਨ ਆਪਣੇ ਅੰਮ੍ਰਿਤਸਰ, ਤੇ ਬਾਈ ਜੀਤੂ ਆਂਦਾ ਵੀ ਬਾਈ ਜੀਤੂ ਕਿੰਨੇ ਪਹੁੰਚੂਗੀ?
ਉਨੱਤੀ ਹਜ਼ਾਰ ਚ।
ਬਾਈ ਆਂਦਾ ਉਨੱਤੀ ਹਜ਼ਾਰ ਚ ਤੇ ਭਾਜੀ ਆਂਦੇ ਵੀ ਪੰਜੀ ਹਜ਼ਾਰ ਚ। ਜੁੜੇ ਰਹੋ ਵੀਡੀਓ ਨਾਲ, ਤਾਂ ਪੰਜਾਬ ਜਾ ਕੇ ਦੱਸਾਂਗੇ ਵੀ ਕਿੰਨੇ ਪਹੁੰਚੀ ਆ।
ਤੇ ਬਾਰਾਂ ਸੌ ਕਿਲੋਮੀਟਰ ਦੱਸ ਓਏ। ਓਏ ਓਏ,
ਆਪਾਂ ਪਾਉਣ ਲੱਗੇ ਪੰਜੀ ਹਜ਼ਾਰ ਦਾ ਡੀਜ਼ਲ, ਤੇ ਪੈਂਡਾ ਇੱਥੋਂ ਹੈਗਾ ਬਾਰਾਂ ਸੌ ਕਿਲੋਮੀਟਰ। ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦੱਸਾਂਗੇ ਅੰਮ੍ਰਿਤਸਰ ਜਾ ਕੇ ਵੀ ਕਿੰਨੇ ਹੀ ਪਹੁੰਚਦੀ ਆ।
ਯੂਪੀ ਤੋਂ
ਆਹੋ,
ਤੇ ਜੇ ਗਈ ਉਨੱਤੀ 'ਚ ਫਿਰ ਭਾਈ ਤਰਸੇਮ ਵੱਲ ਪਾਲਟੀ, ਤੇ ਜੇ ਪਹੁੰਚੀ ਪੰਜੀ 'ਚ
ਭਾਜੀ ਇੱਧਰ ਮਾਰਿਓ। ਪਾਣੀ ਦੀਆਂ ਬੋਤਲਾਂ ਭਰ ਲਈਆਂ ਯੂਪੀ ਤੋਂ।
ਇਹ ਕੀ ਹੁੰਦਾ
ਫਿਰ ਫਿਰ ਬਾਈ ਜੀਤੂ ਵੱਲ।
ਇੱਧਰ ਵੀ ਘਰ ਪਾਣੀ ਦੀਆਂ ਬੋਤਲਾਂ ਭਰ ਲਈਆਂ ਯੂਪੀ ਤੋਂ, ਜਾ ਖੜਨੀਆਂ ਪਿੰਡ।
ਤੇ
ਹੋਈਆਂ
ਕਿੱਦਾਂ ਕਿੱਦਾਂ ਕੀ ਕਹਿੰਦੇ ਜੀ ਵੀ
ਪਾਣੀ ਦੀਆਂ ਬੋਤਲਾਂ ਭਰ ਲਈਆਂ ਪਿੰਡ, ਖੜਨੀਆਂ ਮਜੀਠੇ।
ਆਏ
ਹਾਂਜੀ, ਉੱਥੇ ਜਾ ਕੇ ਪੀਣੀਆਂ, ਠੰਡੇ ਹੋ ਜਾਣਾ ਉਹਨਾਂ ਦੀ ਗੱਲ।
ਠੰਡੇ ਹੋਏ ਨਾ ਨਾ ਜੇ ਗਰਮ ਹੋ ਜਾਣੀ ਠੰਡੇ ਹੋ ਜਾਣੀਆਂ।
ਭਾਜੀ ਬੋਤਲਾਂ ਠੰਡੀਆਂ ਹੋ ਜਾਣੀਆਂ ਵਾ।
ਝੇਰਨ ਪੂਰਾ ਪਾਣੀ ਲੱਗਾ ਪਿਆ ਇੱਥੋਂ ਦਾ, ਕਿਸੇ ਨੂੰ ਗੱਲ ਨਹੀਂ ਕਰਨ ਦਿੰਦਾ।
ਨਾ ਮੇਰਾ ਉਸਤਾਦ ਪੰਮਾ ਫੋਰਮੈਨ।
ਗਿਆਰਾਂ ਹਜ਼ਾਰ ਦਾ ਤੇ ਕਿੰਨੇ ਹੋਈ ਭਾਈ ਟੈਂਕੀ? ਪੌਣੀ ਕੁ ਹੋ ਗਈ ਮੇਰੇ ਹਿਸਾਬ ਨਾਲ, ਵੀਹ ਕੁ ਹਜ਼ਾਰ ਦਾ ਪਊਗਾ।
ਅਠਾਰਾਂ ਦਾ ਹੋ ਗਿਆ।
ਜਾਂਦੇ ਪਿੰਡ ਪਹਿਲਾਂ ਪੰਪ ਤੇ ਖੜਨੀ ਆਪਾਂ।
ਡੀਜ਼ਲ ਪਿਆ ਤੇਈ ਹਜ਼ਾਰ ਇੱਕ ਰੁਪਏ ਦਾ, ਦੋ ਸੌ ਬਾਹਠ ਲੀਟਰ, ਤੇ ਟੈਂਕੀ ਹੋ ਗਈ ਫੁੱਲ। ਤੇ ਹੁਣ ਵੇਖਾਂਗੇ ਵੀ ਕਿੰਨੇ ਦਾ ਡੀਜ਼ਲ ਜਾ ਕੇ ਪੈਂਦਾ। ਤੇ ਹੁਣ ਬਾਈ ਵਾਲ ਤੇ ਜੀਤੂ ਵਾਲ ਵੇਖੋ ਕਿਹਦੇ ਵਾਲ ਪਾਲਟੀ ਬਣਦੀ ਆ।
ਭਾਜੀ, ਤੇਈ ਨਾ ਗਿਣੋ, ਜਿਹੜਾ ਥੱਲੇ ਪਿਆ ਤੇ ਨੰਗੋ ਉਹ ਵੀ ਗਿਣ ਲਓ ਨਾ।
ਹਾਂਜੀ ਭਾਜੀ। ਭਾਜੀ, ਜਾ ਕੇ ਆਪਾਂ ਉੱਥੇ ਟੈਂਕੀ ਕਰਾਉਣੀ ਨਾ, ਜਿੰਨਾ ਪਊਗਾ ਡੀਜ਼ਲ ਤੇ ਉਸ ਹਿਸਾਬ ਨਾਲ ਸ਼ਰਤ ਦਿੱਤੀ ਜਾਊਗੀ।
ਹਾਂਜੀ, ਤੇਈ, ਚੌਵੀ, ਪੱਚੀ, ਛੱਬੀ ਵਾਲਾ ਤੇਲ ਪਿਆ ਚ।
ਹਾਂਜੀ ਭਾਜੀ, ਆਪਾਂ ਉੱਥੇ ਜਾ ਕੇ ਵੇਖਣਾ ਕਿੰਨਾ ਡੀਜ਼ਲ ਪੈਂਦਾ ਆ।
ਉੱਥੇ ਜਾ ਕੇ ਚੈੱਕ ਕਰਨਾ ਵਾ।
ਚਲੋ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਆਪਾਂ ਪਹੁੰਚ ਗਏ ਅੱਜ ਮਜੀਠੇ ਆਪਣੇ ਏਰੀਏ 'ਚ। ਉੱਥੇ ਟੈਂਕੀ ਕਰਾਈ ਫੁੱਲ,
ਕੀ ਆ ਪੈਂਦਾ
ਤੇ ਹੁਣ ਇੱਥੇ ਆਣ ਕੇ ਕਰਾਉਣ ਲੱਗੇ ਟੈਂਕੀ ਫੁੱਲ, ਅੱਧੀਆਂ ਤਾਂ ਹੋ ਗਈ ਆ। ਤੇ ਇਹਨੇ ਕਿੰਨਾ ਡੀਜ਼ਲ ਪੈਂਦਾ।
ਹਲੇ ਤੇ
ਤੇ ਬਾਈ ਜੀ ਤੂੰ ਲਾਈ ਆਪਣੇ ਨਾਲ ਸ਼ਰਤ, ਹੁਣ ਵੇਖੋ ਡੀਜ਼ਲ ਕਿੰਨਾ ਪੈਂਦਾ।
ਹਨਾ, ਲੋਕ ਬਣਾਉਂਦਾ ਪਾ।
ਹਾਂ,
ਕਹਿੰਦੇ ਦਸ ਰੁਪਏ ਦੀ
ਵੇਖ ਮੀਟਰ ਵੱਲ ਨੂੰ ਪਾਉਣੀ ਹੋਈ ਆ।
ਝੀਰੀ ਹਜੇ ਨੀ ਥੱਲੇ ਉਤਰਦਾ। ਆਂਦਾ ਮੈਂ ਉਤਰਨਾ ਘਰੇ ਜਾ ਕੇ ਉਤਰਨਾ। ਮੈਂ ਤਾਂ ਆਖਿਆ ਮੱਥਾ ਟੇਕ ਮਜੀਠੇ ਦੀ ਧਰਤੀ ਤੇ, ਦੋਵਾਂ ਮਹੀਨਿਆਂ ਬਾਅਦ ਆਇਆ।
ਕੀ ਉਹਦਾ ਨਿਕਲਣੀ ਯਾਰਾ, ਟੈਂਕੀ ਤਾਂ ਹੋਈ ਆ।
ਪਰ ਡੀਜ਼ਲ ਸਸਤਾ ਵਾ ਇੱਥੇ।
ਨਹੀਂ, ਮੇਰੀ ਗੱਲ ਸੁਣ, ਉਹ ਹੋਣਾ ਤਾਂ ਵੀ ਪਹਿਲਾਂ ਹੈਗਾ ਸੀ। ਹੁਣ ਜਦੋਂ ਆਪਾਂ ਟੈਂਕੀ ਲਾ ਕੇ ਟੈਂਕੀ ਫੇਰ ਫੁੱਲ ਕਰਾਉਣ ਡੇ, ਉੱਥੋਂ ਫੁੱਲ ਕਰਾਈ, ਇੱਥੇ ਵੀ ਫੁੱਲ ਕਰਾਉਣ ਡੇ।
ਉਹ ਡੀਜ਼ਲ ਸਸਤਾ ਆ, ਇਹ ਡੀਜ਼ਲ ਸਸਤਾ ਨਾ ਜੀ ਤੂੰ।
ਆਈ ਕਿਹੜਾ ਰਾਜ ਕੱਢ ਲਿਆ?
ਪੰਜ ਬਾਅਦ ਦੇ ਬਿੱਲ ਕਰਾਂਗਾ ਨਾ।
ਤੇ ਤੇਲ ਹੈਗਾ, ਟੈਂਕੀ ਤਾਂ ਹੋਈ ਆ ਗੁਰੂਆ, ਮਸ਼ੀਨ ਵੀ ਉਹ ਆ।
ਇਹ ਮੇਰੇ ਸਾਹ ਵੀਹ ਨਹੀਂ, ਵੀਹ ਤਾਂ ਪੰਜੀ ਦਾ
ਨਹੀਂ ਨਹੀਂ, ਪਊ ਉੱਥੇ
ਪੰਜੀ ਦਾ ਪੈਣਾ, ਪੰਜੀ ਤੋਂ ਵੱਧ।
ਪੰਜੀ ਦਾ ਨਹੀਂ ਪੈਂਦਾ, ਬਾਈ ਤੇਈ ਦਾ ਪਊ।
ਆਏ ਜੀ ਤੂੰ।
ਆਏ ਮੰਨ ਗਿਆ ਯਾਰ, ਆਂਦਾ ਪੰਜੀ ਦਾ ਨਹੀਂ ਪੈਂਦਾ।
ਜੀਤ ਦਾ ਦਿਲ ਘਾਮਾ ਕਰਨ ਡਿਆ, ਸ਼ਰਤ ਹਾਰ ਲੱਗਾ।
ਆਂਦਾ ਰੇੜ ਦੇ ਕੇ ਦਿੰਦੀ ਨਾ ਪਾ ਗਿਆਰਾਂ ਦੀ ਪੁਲੀ ਦਾ ਆਈ ਹੋਇਆ।
ਬੜਾ ਫਰਕ ਹੈ। ਇਹ ਉਹਨੇ
ਵਾਹ, ਰਹਿ ਗਿਆ ਥੋੜਾ ਕੀ।
ਆ ਤੇ ਉਦਾਂ ਕੋਈ ਨਹੀਂ ਹੁੰਦਾ।
ਬਰਾਬਰ।
ਭਾਈ ਟੁੱਟੇ ਦੇ ਦਿਆਂਗੇ।
ਭਾਜੀ ਗਏ ਸ਼ਹਿਰ ਨੂੰ।
ਲਾਇਓ ਹੁਣ।
ਕਰਦੇ ਗੱਲ ਕੱਟ
ਕਰਦੇ ਕਰਦੇ ਚੌਵੀ ਦਾ ਕਰਦੇ।
ਕਿੰਨਾ ਹੋਊਗਾ?
ਦੋਵੇਂ ਗੱਲ ਹੈ।
ਹਲੋ ਭਾਜੀ, ਅਸਲੀ ਕਰ।
ਚਲ ਓਕੇ, ਚਲੋ।
ਪੈ ਗਿਆ ਚੌਵੀ ਹਜ਼ਾਰ ਦਾ ਤੇ ਜੀਤੂ ਪਾ ਗਿਆ ਆਪਣਾ ਸ਼ਰਤ ਹਾਰ।
ਭਾਜੀ, ਅਸਲੀ ਕਰ। ਆ ਭਾਜੀ, ਧਰਿਓ ਤੁਹਾਡੇ ਵੀਰ ਆ।